ਵਾਲਿਆਂ ਦਾ ਘੋੜਾ ਬੰਪਰ ਲੱਗਿਆ ਹੋਇਆ ਹੈਗਾ। ਮੂਹਰਲੇ ਟਾਇਰ ਜਹਾਜ਼ੀ ਟਾਇਰ ਲੱਗੇ ਹੋਏ ਨੇ, ਜਮਾ ਨਵੇਂ ਲੱਗੇ ਹੋਏ ਨੇ। ਕੱਲ ਪਿਛਲਿਆਂ ਦੀ ਪਿਛਲੇ ਟਾਇਰ ਵੀ ਜਮਾ ਨਵੇਂ ਲੱਗੇ ਹੋਏ ਨੇ। ਵੇਟ ਚੰਗਾ ਲੱਗਿਆ ਹੋਇਆ ਹੈਗਾ ਤੇ ਤੇ ਇਹ ਹੈਗਾ ਸਾਢੇ ਉੱਨੀ ਫੁੱਟ ਤਾਂ ਲੰਬਾ ਤੇ ਸੱਤ ਫੁੱਟ ਚੌੜਾ ਹੈਗਾ ਤੇ ਦਸ ਇੰਚੀ ਦਸ ਇੰਚੀ ਗਾਡਰ ਇੰਡੀਕਾ ਤੇ ਟਾਇਰ ਜਮਾ ਨਵੇਂ ਨੇ, ਲਾਏ ਲੱਗੇ ਹੋਏ ਨੇ ਤੇ ਵਿੱਚੋਂ ਵੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ, ਬਿਲਕੁਲ ਚੰਗੀ ਹੈ। ਇੰਜਨ ਗੇਅਰ ਤੇ ਦਸ ਫੁੱਟਾਂ ਦੇ ਆ ਪਿੱਛੋਂ ਛੁਰੀਆਂ ਸਾਰੀਆਂ ਤੇ ਤਵਿਆਂ ਤੋਵਿਆਂ ਤੋਂ ਚੰਗਾ ਪਿਆ। ਤੇ ਦੋ ਹਜ਼ਾਰ ਇੱਕੀ ਮਾਡਲ ਪਚਵੰਜਾ ਦੀ ਹੁੱਡ ਸਮੇਤ ਡਿੱਕ, ਤੇ ਜਿਹਨੇ ਵੀ ਇਹ ਲੈਣੀ ਆ ਤਾਂ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ। ਤੇ ਅੱਜ ਪਹੁੰਚੇ ਹੋਏ ਆ ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ, ਤੇ ਇੱਥੇ ਬਹੁਤ ਖੇਤੀਬਾੜੀ ਦੇ ਸੰਦ ਵਿਕਾਊ ਨੇ। ਪਹਿਲਾਂ ਤਾਂ ਪੱਟੀ ਕੈਮਰਾ ਮਾਰਦੇ ਇੱਧਰ ਸਾਈਡ ਥੱਲੇ, ਖੇਤੀਬਾੜੀ ਦੇ ਸੰਦ ਹੀ ਸੰਦ ਖੜੇ ਨੇ ਤੇ ਜਿਹੜੇ ਵਿਕਾਊ ਨੇ ਤੁਹਾਨੂੰ ਹੁਣ ਉਹ ਕੱਲੇ ਕੱਲੇ ਸੰਦ ਬਾਰੇ ਦੱਸਾਂਗੇ। ਤਾਂ ਸਾਹਮਣੇ ਆ ਟਰੈਕਟਰ ਖੜਾ ਗਾ, ਦੋ ਹਜ਼ਾਰ ਚਾਰ ਮਾਡਲ ਆ, STANDARD ਵਾਲਿਆਂ ਦਾ ਘੋੜਾ ਬੰਪਰ ਲੱਗਿਆ ਹੋਇਆ ਹੈਗਾ। ਮੂਹਰਲੇ ਟਾਇਰ ਜਹਾਜ਼ੀ ਟਾਇਰ ਲੱਗੇ ਹੋਏ ਨੇ, ਜਮਾ ਨਵੇਂ ਲੱਗੇ ਹੋਏ ਨੇ। ਕੱਲ ਪਿਛਲਿਆਂ ਦੀ ਪਿਛਲੇ ਟਾਇਰ ਵੀ ਜਮਾ ਨਵੇਂ ਲੱਗੇ ਹੋਏ ਨੇ। ਵੇਟ ਚੰਗਾ ਲੱਗਿਆ ਹੋਇਆ ਹੈਗਾ ਤੇ ਇਹ ਡਿਸਟ੍ਰੀਬਿਊਟਰ ਦੇ ਡਬਲ ਲੱਗਿਆ ਹੋਇਆ, ਡਬਲ ਕਲੱਚ ਆ। ਤੇ ਜਿਹਨੇ ਵੀ ਲੈਣਾ ਹੈਗਾ ਤਾਂ ਕਰ ਲਿਓ ਸੰਪਰਕ, ਨੰਬਰ ਆਪਾਂ ਜਿਹੜਾ ਉਹ ਟਾਈਟਲ 'ਚ ਪਾਇਆ ਹੋਇਆ ਹੈਗਾ। ਤੇ ਦੋ ਹਜ਼ਾਰ ਚਾਰ ਮਾਡਲ ਤੇ ਇਹਦੀ ਡਿਮਾਂਡ ਹੈਗੀ ਆ ਤਿੰਨ ਲੱਖ ਪੱਚੀ ਹਜ਼ਾਰ ਰੁਪਿਆ ਤੇ ਟੂ ਸਪੀਡ ਟਰੈਕਟਰ ਆ ਜੀ ਇਹ। ਤੇ ਇਦੋਂ ਬਾਅਦ 'ਚ ਹੈਗਾ ਟਰਾਲਾ ਕੁੱਪ ਵਾਲਾ, ਪੂੰਗ ਵਾਲਾ, ਤੇ ਇਹ ਹੈਗਾ ਸਾਢੇ ਉੱਨੀ ਫੁੱਟ ਤਾਂ ਲੰਬਾ ਤੇ ਸੱਤ ਫੁੱਟ ਚੌੜਾ ਹੈਗਾ ਤੇ ਦਸ ਇੰਚੀ ਦਸ ਇੰਚੀ ਗਾਡਰਾਂ ਦੇ ਵਿੱਚ ਆ। ਤੇ ਪਟਿਆ ਹੁੱਕ ਦਿਖਾ ਦੇ, ਜਮਾ ਨਵਾਂ ਟਰਾਲਾ ਹੈਗਾ, ਹਜੇ ਤੱਕ ਇੱਕ ਵਾਰੀ ਵੀ ਬਾਈਆਂ ਹੋਈਆਂ ਨੇ, ਵਰਤਿਆ ਨਹੀਂ ਹੈਗਾ। ਤੇ ਇਹਦੀ ਡਿਮਾਂਡ ਹੈਗੀ ਆ ਸੱਤ ਲੱਖ ਪੈਂਤੀ ਹਜ਼ਾਰ ਰੁਪਿਆ। ਤੇ ਇੱਧਰ ਖੜੀ ਆ ਦੋ ਹਜ਼ਾਰ ਅੱਠ ਮਾਡਲ ਇੰਡੀਕਾ ਤੇ ਟਾਇਰ ਜਮਾ ਨਵੇਂ ਨੇ, ਲਾਏ ਲੱਗੇ ਹੋਏ ਨੇ ਤੇ ਵਿੱਚੋਂ ਵੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ, ਬਿਲਕੁਲ ਚੰਗੀ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਏਸੀ ਹੀਟਰ ਸਾਰਾ ਕੁਝ ਵਰਕਿੰਗ ਦੇ ਵਿੱਚ ਆ। ਤੇ ਇਹਦੀ ਡਿਮਾਂਡ ਹੈਗੀ ਆ ਸਿਰਫ ਇੱਕ ਲੱਖ ਰੁਪਇਆ ਤੇ ਦੋ ਹਜ਼ਾਰ ਅੱਠ ਮਾਡਲ ਤੇ ਡਿਮਾਂਡ ਹੈਗੀ ਆ ਇੱਕ ਲੱਖ ਰੁਪਇਆ। ਤੇ ਹੋਰ ਬਣੇ ਰਹੋ ਜੀ ਵੀਡੀਓ ਦੇ ਨਾਲ, ਤੁਹਾਨੂੰ ਹੋਰ ਵੀ ਦਿਖਾਉਣੇ ਆ ਸੰਦ। ਤੇ ਉਧਰ ਪਿੱਛੇ ਹੈਗਾ ਦਸ ਫੁੱਟਾ ਰੂਟਾਵੀਟਰ ਸ਼ਕਤੀਮਾਨ ਵਾਲਿਆਂ ਦਾ, ਤੇ ਦਸ ਫੁੱਟਾਂ ਦੇ ਆ ਪਿੱਛੋਂ ਛੁਰੀਆਂ ਸਾਰੀਆਂ ਤੇ ਤਵਿਆਂ ਤੋਵਿਆਂ ਤੋਂ ਚੰਗਾ ਪਿਆ। ਤੇ ਦੋ ਹਜ਼ਾਰ ਇੱਕੀ ਮਾਡਲ, ਦੋ ਹਜ਼ਾਰ ਇੱਕੀ ਮਾਡਲ ਆ ਇਹ, ਤੇ ਇਹਦੇ ਡਿਮਾਂਡ ਹੈਗੀ ਆ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਤੇ ਨਾਲ ਹੀ ਇੱਧਰ ਪਿਆ ਹੈਗਾ ਅੱਠ ਸੌ ਪਚਵੰਜਾ ਦੀ ਹੁੱਡ ਸਮੇਤ ਡਿੱਕ, ਤੇ ਜਿਹਨੇ ਵੀ ਇਹ ਲੈਣੀ ਆ ਤਾਂ ਛਤਰੀ ਵਗੈਰਾ ਹੁੱਡ ਮਤਲਬ ਵਿੱਚ ਨਾਲ ਲੱਗੀ ਹੋਈ ਆ। ਤੇ ਜਿਹਨੇ ਇਹ ਵੀ ਲੈਣੀ ਆ ਤੇ ਇਹਦੀ ਡਿਮਾਂਡ ਹੈਗੀ ਆ ਸਿਰਫ ਪੱਚੀ ਹਜ਼ਾਰ ਰੁਪਈਆ। ਤੇ ਜਿਹਨੇ ਵੀ ਕੋਈ ਵੀ ਸੰਦ ਹੁਣ ਤੱਕ ਤੁਹਾਨੂੰ ਦਿਖਾਏ ਨੇ ਤੇ ਕੋਈ ਵੀ ਲੈਣਾ ਹੈਗਾ ਤਾਂ ਕਰ ਲਿਓ ਸੰਪਰਕ। ਤੇ ਨੰਬਰ ਆਪਾਂ ਜਿਹੜਾ ਉੱਪਰ ਟਾਈਟਲ ਦੇ ਵਿੱਚ ਦਿੱਤਾ ਹੋਇਆ ਹੈਗਾ, ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ, ਤਾਂ ਕਰ ਲਿਓ ਸੰਦ, ਜਿੰਨੇ ਵੀ ਕੋਈ ਵੀ ਸੰਦ ਲੈਣਾ ਹੈਗਾ ਤਾਂ ਕਰ ਲਿਓ ਸੰਪਰਕ।